ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰਾਂ ਜੀ ਚਰਨਜੀਤ ਸਿੰਘ ਸੁੱਚੋ ਦੁਆਰਾ ਲਿਖੇ ਗਏ ਨਾਵਲ ਮੌਤ ਦਾ ਰੇਗਿਸਤਾਨ ਦਾ ਭਾਗ ਤੀਜਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਡੋਂਕਰ ਆਪ ਹਰ ਰੋਜ਼ ਪੰਜ ਟਾਈਮ ਨਮਾਜ਼ ਪੜ੍ਹਦੇ, ਪੰਜੇ ਟਾਈਮ ਹੱਥ ਮੂੰਹ ਧੋਂਦੇ ਤੇ ਸਾਨੂੰ ਗੱਡੀਆਂ ਉੱਪਰ ਧੁੱਪ ਵਿੱਚ ਹੀ ਬਿਠਾਈ ਰੱਖਦੇ। ਅਸੀਂ ਇਹ ਸਾਰੇ ਸੋਚਦੇ ਸੀ ਕਿ ਜਿਸ ਪਾਣੀ ਨਾਲ ਇਹ ਡੋਂਕਰ ਹੱਥ ਮੂੰਹ ਧੋ ਕੇ ਪਾਣੀ ਥੱਲੇ ਸੁੱਟ ਦਿੰਦੇ ਹਨ, ਉਹ ਵਾਲਾ ਪਾਣੀ ਹੀ ਸਾਨੂੰ ਦੇ ਦਿਆ ਕਰਨ। ਅਸੀਂ ਵਾਰ-ਵਾਰ ਡੋਂਕਰਾਂ ਨੂੰ ਪੁੱਛਦੇ, ਅਸੀਂ ਬਾਰਡਰ ਤੇ ਕਦੋਂ ਪਹੁੰਚਣਾ ਆ? ਅੱਗੋਂ ਉਹ ਸਾਨੂੰ ਅਰਬੀ ਭਾਸ਼ਾ 'ਚ ਜਵਾਬ ਦਿੰਦੇ, ਬਾਦ ਬੁਕਰਾ ਇੰਸ਼ਾ ਅੱਲਾ। ਜਦੋਂ ਅਸੀਂ ਦੂਸਰੇ ਦਿਨ ਸ਼ਾਮ ਨੂੰ ਸੱਤ ਵਜੇ ਰੇਤ ਦੇ ਪਹਾੜ ਕੋਲ ਪਹੁੰਚੇ ਤਾਂ ਸੂਰਜ ਛਿਪਣ ਵਾਲਾ ਸੀ ਤੇ ਮੌਸਮ ਬਹੁਤ ਠੰਡਾ। ਸਾਡੇ ਕੋਲ ਪਾਣੀ ਬਹੁਤ ਘੱਟ ਸੀ। ਜਦੋਂ ਸਾਡੀਆਂ ਗੱਡੀਆਂ ਰੇਤ ਦੇ ਪਹਾੜ ਕੋਲ ਰੁਕੀਆਂ ਤਾਂ ਸਾਨੂੰ ਉਸ ਪਹਾੜ ਦੇ ਨੇੜੇ ਰੇਤ ਵਿੱਚ ਛੱਪੜ ਵਾਂਗ ਪਾਣੀ ਖੜਾ ਨਜ਼ਰ ਆਇਆ, ਜਿਸ ਵਿੱਚ ਛੋਟੀਆਂ-ਛੋਟੀਆਂ ਸੁੰਡੀਆਂ ਤੇ ਹੋਰ ਕਈ ਤਰ੍ਹਾਂ ਦੇ ਕੀੜੇ ਮਕੌੜੇ ਤੈਰ ਰਹੇ ਸਨ। ਪਾਣੀ ਵੀ ਬਹੁਤ ਗੰਦਾ ਸੀ, ਪਰ ਪਾਣੀ ਤੋਂ ਬਿਨਾਂ ਅਸੀਂ ਇੰਨੇ ਤੰਗ ਸੀ ਕਿ ਸਾਰੇ ਉਸ ਗੰਦੇ ਪਾਣੀ ਨੂੰ ਵੇਖ ਕੇ ਹੀ ਇੰਨੇ ਖੁਸ਼ ਹੋਏ ਕਿ ਸਾਡਾ ਪਰਮਾਤਮਾ ਜਾਣਦਾ ਆ। ਪਹਿਲਾਂ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਕੀਤੀ, ਫਿਰ ਅਸੀਂ ਰੱਜ-ਰੱਜ ਕੇ ਉਹ ਪਾਣੀ ਪੀ-ਪੀ ਕੇ ਵਾਹਿਗੁਰੂ ਦਾ ਸ਼ੁਕਰ ਕੀਤਾ। ਅਸੀਂ ਆਪਣੀਆਂ ਕੇਨੀਆਂ ਵੀ ਉਸ ਪਾਣੀ ਨਾਲ ਭਰ ਲਈਆਂ। ਪਾਣੀ ਪੀਣ ਪਿੱਛੋਂ ਅਸੀਂ ਮਹਿਸੂਸ ਕੀਤਾ ਕਿ ਇਹ ਪਾਣੀ ਸਿਰਫ ਵੇਖਣ ਨੂੰ ਖਰਾਬ ਲੱਗਦਾ ਆ, ਪਰ ਸਵਾਦ ਇਸ ਤਰ੍ਹਾਂ ਹੈ ਜਿਵੇਂ ਵਿੱਚ ਖੰਡ ਘੋਲੀ ਹੁੰਦੀ ਆ। ਅਸੀਂ ਸਾਰੇ ਬਹੁਤ ਹੈਰਾਨ ਸੀ ਕਿ ਰੇਤ ਵਿੱਚ ਪਾਣੀ ਕਿਵੇਂ ਆ ਰਿਹਾ ਆ, ਕਿਉਂਕਿ ਉੱਥੋਂ ਦੇ ਲੋਕ ਦੱਸਦੇ ਸੀ ਕਿ ਸਤਾਰਾਂ ਸਾਲ ਹੋ ਗਏ ਕਦੇ ਮੀਂਹ ਨਹੀਂ ਪਿਆ, ਪਰ ਇਹ ਸੱਚੇ ਪਾਤਸ਼ਾਹ ਦਾ ਇੱਕ ਕੌਤਕ ਸੀ। ਅਸੀਂ ਹਰ ਰੋਜ਼ ਇੱਕ ਵਜੇ ਖਾਣਾ ਖਾਂਦੇ, ਤਿੰਨ ਵਜੇ ਫਿਰ ਗੱਡੀਆਂ ਵਿੱਚ ਬੈਠ ਜਾਂਦੇ, ਸ਼ਾਮ ਨੂੰ ਅੱਠ ਵਜੇ ਤੱਕ ਫਿਰ ਸੌਂ ਜਾਂਦੇ। ਸੌਣ ਤੋਂ ਪਹਿਲਾਂ ਕਹਿੰਦੇ, ਹੁਣ ਬੋਲਣਾ ਨਹੀਂ, ਨਾ ਕੁਝ ਖਾਣਾ ਪੀਣਾ। ਸਵੇਰੇ ਫਿਰ ਪੰਜ ਵਜੇ ਉੱਠ ਕੇ ਬਗੈਰ ਕੁਝ ਖਾਧੇ ਪੀਤੇ ਗੱਡੀਆਂ ਵਿੱਚ ਬੈਠ ਜਾਂਦੇ ਦੁਪਹਿਰੇ ਇੱਕ ਵਜੇ ਤੱਕ। ਇਸ ਤਰ੍ਹਾਂ ਤਿੰਨ ਦਿਨ ਹੋ ਗਏ। ਇਸ ਸਾਰੇ ਸਫ਼ਰ 'ਚ ਇੱਕ ਜੰਗਲ ਆਇਆ ਸੀ, ਉਸ ਤੋਂ ਬਾਅਦ ਕੋਈ ਜੰਗਲ ਨਹੀਂ ਆਇਆ। ਚਾਰੇ ਪਾਸੇ ਰੇਤ ਹੀ ਰੇਤ ਦੇ ਪਹਾੜ ਸਨ। ਚਾਲੀ ਪੰਜਾਹ ਕਿਲੋਮੀਟਰ ਤੋਂ ਬਾਅਦ ਕੋਈ ਕੋਈ ਪੱਤਿਆਂ ਤੋਂ ਬਗੈਰ ਸੁੱਕਾ ਦਰਖਤ ਆਉਂਦਾ ਸੀ। ਜਦੋਂ ਵੀ ਅਜਿਹਾ ਦਰਖਤ ਆਉਂਦਾ ਤਾਂ ਡੋਂਕਰ ਗੱਡੀ ਰੋਕ ਕੇ ਸਾਨੂੰ ਕਹਿੰਦੇ, ਲੱਕੜਾਂ ਤੋੜ ਕੇ ਗੱਡੀ 'ਚ ਰੱਖ ਲਿਓ, ਅੱਗੇ ਕੋਈ ਦਰਖਤ ਨਹੀਂ ਆਉਣਾ। ਅਸੀਂ ਸਾਰਿਆਂ ਨੇ ਆਪਣੀ ਆਪਣੀ ਗੱਡੀ 'ਚ ਲੱਕੜਾਂ ਰੱਖ ਲੈਣੀਆਂ ਤੇ ਫਿਰ ਗੱਡੀ ਵਿੱਚ ਹੋਰ ਔਖੇ ਹੋ ਕੇ ਬੈਠਣਾ, ਕਿਉਂਕਿ ਤੰਗ ਤਾਂ ਪਹਿਲਾਂ ਹੀ ਸੀ। ਇਸ ਤਰ੍ਹਾਂ ਚੱਲਦਿਆਂ ਹੋਇਆਂ ਹੀ ਅਚਾਨਕ ਸਾਡੀ ਗੱਡੀ ਦਾ ਇੱਕ ਹਿੱਸਾ ਟੁੱਟ ਗਿਆ। ਉਸ ਦਿਨ ਤੇਰਾਂ ਤਾਰੀਖ ਸੀ ਤੇ ਸਮਾਂ ਦਿਨ ਦੇ ਗਿਆਰਾਂ ਵਜੇ ਦਾ ਸੀ। ਸਾਡੀ ਗੱਡੀ ਦਿਨੇ ਗਿਆਰਾਂ ਵਜੇ ਖਰਾਬ ਹੋਈ ਸੀ ਤੇ ਸ਼ਾਮ ਦੇ ਪੰਜ ਵੱਜ ਗਏ, ਕੋਈ ਹੱਲ ਨਾ ਹੋਇਆ। ਛੇ ਵਜੇ ਸਾਨੂੰ ਡੋਂਕਰਾਂ ਨੇ ਕਿਹਾ, ਇਹ ਗੱਡੀ ਨਹੀਂ ਜਾਣੀ, ਤੁਸੀਂ ਸਾਰੇ ਹੁਣ ਦੋ ਗੱਡੀਆਂ ਵਿੱਚ ਹੀ ਬੈਠ ਜਾਓ। ਅਸੀਂ ਸਾਰੇ ਗੱਲ ਸੁਣ ਕੇ ਸੁੰਨ ਹੋ ਗਏ। ਸਾਨੂੰ ਇਸ ਤਰ੍ਹਾਂ ਲੱਗਾ ਜਿਵੇਂ ਜੱਜ ਨੇ ਮੌਤ ਦੀ ਸਜ਼ਾ ਸੁਣਾਈ ਹੋਵੇ, ਕਿਉਂਕਿ ਤੰਗ ਤਾਂ ਅਸੀਂ ਪਹਿਲਾਂ ਹੀ ਤਿੰਨ ਗੱਡੀਆਂ ਵਿੱਚ ਵੀ ਬਹੁਤ ਸੀ। ਫਿਰ ਵੀ ਅਸੀਂ ਕੁਝ ਬੋਲ ਨਹੀਂ ਸਕੇ।
ਹੁਣ ਅਸੀਂ ਉੱਨੀ ਜਣੇ ਇੱਕ ਗੱਡੀ ਵਿੱਚ ਬੈਠ ਗਏ ਤੇ ਅਠਾਰਾਂ ਮੁੰਡੇ ਦੂਸਰੀ ਗੱਡੀ ਵਿੱਚ। ਅਸੀਂ ਕਿੰਨੇ ਤੰਗ ਸੀ, ਇਹ ਗੱਲ ਅਸੀਂ ਹੀ ਜਾਣਦੇ ਹਾਂ। ਛੋਟੀ ਉਮਰ ਦੇ ਮੁੰਡੇ ਤਾਂ ਬਹੁਤ ਹੀ ਰੋਂਦੇ ਸਨ। ਸਾਡੇ ਸਭ ਦੇ ਮੂੰਹ ਧੁੱਪ ਨਾਲ ਕਾਲੇ ਹੋ ਗਏ ਸੀ ਤੇ ਬੁੱਲ੍ਹਾਂ ਤੇ ਝੱਗ ਜੰਮੀ ਹੋਈ ਸੀ। ਅੱਖਾਂ 'ਚ ਰੇਤਾ ਪਿਆ ਸੀ। ਨਾ ਸਾਨੂੰ ਖਾਣਾ ਰੱਜ ਕੇ ਮਿਲਦਾ, ਨਾ ਪੀਣਾ, ਨਾ ਸੌਣਾ ਤੇ ਨਾ ਬੈਠਣਾ। ਗੱਡੀਆਂ ਰੇਤ ਵਿੱਚ ਵਾਰ-ਵਾਰ ਫਸ ਜਾਂਦੀਆਂ ਤੇ ਸਾਰੇ ਮੁੰਡਿਆਂ ਨੂੰ ਉਤਰ ਕੇ ਧੱਕਾ ਲਾਉਣਾ ਪੈਂਦਾ। ਕਿੰਨਾ ਕਿੰਨਾ ਸਮਾਂ ਇਸ ਤਰ੍ਹਾਂ ਪੈਦਲ ਤੁਰਨਾ ਪੈਂਦਾ। ਰੇਤ ਦੇ ਪਹਾੜ ਹੋਣ ਕਰਕੇ ਜਦੋਂ ਅਸੀਂ ਤੁਰਦੇ, ਸਾਡੇ ਪੈਰ ਰੇਤ ਵਿੱਚ ਖੁੱਭ ਜਾਂਦੇ। ਇਸ ਤਰ੍ਹਾਂ ਸਾਨੂੰ ਰੇਤ ਦੇ ਜੰਗਲਾਂ ਵਿੱਚ ਛੇ ਦਿਨ ਹੋ ਗਏ। ਛੇ ਦਿਨਾਂ ਵਿੱਚ ਨਾ ਕੋਈ ਬੰਦਾ, ਨਾ ਚਿੜੀ, ਨਾ ਪਸ਼ੂ, ਨਾ ਪੰਛੀ, ਨਾ ਕੋਈ ਜਾਨਵਰ ਦਿਸਿਆ। ਹੁਣ ਸਾਡੇ ਕੋਲ ਪਾਣੀ ਵੀ ਮੁੱਕ ਗਿਆ। ਪਹਿਲਾਂ ਤਾਂ ਅਸੀਂ ਅਰਦਾਸ ਕਰਕੇ ਕਹਿੰਦੇ ਸੀ, ਸੱਚੇ ਪਾਤਸ਼ਾਹ ਸਾਨੂੰ ਪੁਲਿਸ ਫੜ ਲਵੇ, ਪਰ ਹੁਣ ਅਸੀਂ ਸਾਰੇ ਪਰਮਾਤਮਾ ਅੱਗੇ ਅਰਦਾਸ ਕਰਦੇ, ਸੱਚੇ ਪਾਤਸ਼ਾਹ ਇਸ ਨਾਲੋਂ ਤਾਂ ਚੰਗਾ ਸਾਨੂੰ ਮੌਤ ਦੇ ਦੇ। ਏਜੰਟ ਸਾਨੂੰ ਚੌਲ ਅਤੇ ਪਾਣੀ ਸਿਰਫ ਜਿਉਂਦੇ ਰੱਖਣ ਲਈ ਦਿੰਦੇ ਸੀ, ਰੱਜ ਕੇ ਖਾਣ ਲਈ ਨਹੀਂ। ਇਹ ਛੇ ਦਿਨ ਅਸੀਂ ਬਹੁਤ ਰੋ ਰੋ ਕੇ ਕੱਟੇ, ਜਦ ਕਿ ਸਾਨੂੰ ਮਾਲੀ ਦੇਸ਼ ਵਾਲੇ ਏਜੰਟਾਂ ਨੇ ਕਿਹਾ ਸੀ ਤੁਸੀਂ ਚਾਰ ਦਿਨਾਂ ਬਾਅਦ ਸਪੇਨ ਪਹੁੰਚ ਜਾਣਾ ਆ। ਸੱਤਵੇਂ ਦਿਨ ਸਾਨੂੰ ਡੌਂਕਰ ਕਹਿੰਦੇ, ਤੁਸੀਂ ਹੁਣ ਸਹਾਰਾ ਦੇਸ਼ ਵਿੱਚ ਪਹੁੰਚ ਗਏ ਹੋ। ਇੱਕ ਪਾਸੇ ਮੌਰੀਤਾਨੀਆ ਦੇਸ਼ ਅਤੇ ਦੂਜੇ ਪਾਸੇ ਮੋਰਾਕੋ ਦੇਸ਼ ਆ। ਤੁਸੀਂ ਇਹਨਾਂ ਦੋਹਾਂ ਦੇ ਵਿਚਕਾਰ ਹੋ। ਦੁਨੀਆ ਦਾ ਸਭ ਤੋਂ ਵੱਡਾ ਰੇਗਿਸਤਾਨ ਸਹਾਰਾ ਦੇਸ਼ ਵਿੱਚ ਆ। ਇਹ ਅਸੀਂ ਰੇਤ ਤੋਂ ਅੰਦਾਜ਼ਾ ਲਾ ਲਿਆ, ਜੋ ਸਹੀ ਸੀ। ਡੌਂਕਰ ਕਹਿੰਦੇ, ਅੱਜ ਸ਼ਾਮ ਨੂੰ ਤੁਹਾਨੂੰ ਬਾਰਡਰ ਤੇ ਪੱਥਰਾਂ ਦੇ ਪਹਾੜ ਕੋਲ ਤਿੰਨ ਗੱਡੀਆਂ ਲੈਣ ਆਉਣਗੀਆਂ। ਦੂਜੇ ਦਿਨ ਤੁਸੀਂ ਮੋਰਾਕੋ ਚਲੇ ਜਾਣਾ ਤੇ ਤੀਜੇ ਦਿਨ ਸਪੇਨ ਪਹੁੰਚ ਜਾਣਾ। ਪਾਣੀ ਕਿੱਥੋਂ ਮਿਲੂ? ਅਸੀਂ ਸਭ ਤੋਂ ਔਖਾ ਸਵਾਲ ਪੁੱਛਿਆ। ਪਾਣੀ ਪਾਣੀ ਤੁਹਾਨੂੰ ਨਵੇਂ ਡੌਂਕਰ ਦੇਣਗੇ, ਸਾਨੂੰ ਕਿਹਾ ਗਿਆ। ਅਸੀਂ ਫਿਰ ਆਸ ਦੀ ਕਿਰਨ ਦਿਸੀ। ਅਸੀਂ ਚਾਈਂ ਚਾਈਂ ਸਹਾਰਾ ਦੇਸ਼ ਦੇ ਬਾਰਡਰ ਨੇੜੇ ਕਾਲੇ ਪੱਥਰਾਂ ਦੇ ਪਹਾੜ ਕੋਲ ਜਾ ਪਹੁੰਚੇ। ਉੱਥੇ ਦੋ ਗੱਡੀਆਂ ਸਾਨੂੰ ਲੈਣ ਆਈਆਂ। ਸਾਨੂੰ ਖਿੱਚ ਚੜ੍ਹੀ ਕਿ ਇਹ ਫਿਰ ਦੋ ਗੱਡੀਆਂ ਹੀ ਲੈ ਆਏ ਆ, ਜਦਕਿ ਸਾਨੂੰ ਤਿੰਨ ਗੱਡੀਆਂ ਕਿਹਾ ਗਿਆ ਸੀ। ਹੁਣ ਤੱਕ ਸਾਡੇ ਕੋਲ ਪਾਣੀ ਵੀ ਮੁੱਕ ਗਿਆ ਸੀ। ਸਾਨੂੰ ਪਿਛਲੀਆਂ ਗੱਡੀਆਂ ਵਿੱਚ ਉਤਾਰ ਕੇ ਅਗਲੀਆਂ ਗੱਡੀਆਂ 'ਚ ਚਾੜ੍ਹ ਦਿੱਤਾ ਗਿਆ। ਸਾਡੇ ਡੌਂਕਰਾਂ ਨੇ ਡਾਲਰ ਵਾਲਾ ਅਟੈਚੀ ਹੁਣ ਅਗਲੇ ਡੌਂਕਰਾਂ ਨੂੰ ਦਿੱਤਾ ਤੇ ਆਪ ਉਹ ਵਾਪਸ ਚਲੇ ਗਏ। ਅਸੀਂ ਸਭ ਤੋਂ ਪਹਿਲਾਂ ਇਹਨਾਂ ਨਵੀਆਂ ਗੱਡੀਆਂ 'ਚ ਪਾਣੀ ਲੱਭਿਆ, ਪਰ ਪਾਣੀ ਕਿਤੇ ਵੀ ਨਹੀਂ ਸੀ। ਨਵੇਂ ਡੌਂਕਰ ਪਹਿਲੇ ਡੌਂਕਰਾਂ ਨਾਲੋਂ ਵੀ ਖਤਰਨਾਕ ਸਨ। ਇੱਕ ਦਾ ਨਾਮ ਮੁਹੰਮਦ ਸੀ, ਜੋ ਵੇਖਣ ਨੂੰ ਪੰਜਾਬੀ ਲੱਗਦਾ ਸੀ, ਪਰ ਬਹੁਤ ਜਵਾਨ ਸੀ। ਉਸਨੇ ਜੀਨ ਦੀ ਪੈਂਟ ਤੇ ਚਿੱਟੇ ਰੰਗ ਦੀ ਟੀ-ਸ਼ਰਟ ਪਾਈ। ਦੂਜੇ ਦਾ ਨਾਂ ਅਲੀ ਸੀ, ਜੋ ਵੇਖਣ ਨੂੰ ਮਾਫੀਆ ਡੌਨ ਲੱਗਦਾ ਸੀ। ਉਸਨੇ ਚਿੱਟੇ ਰੰਗ ਦਾ ਚੋਲਾ ਗਿੱਟਿਆਂ ਤੱਕ ਨਿਹੰਗ ਸਿੰਘਾਂ ਵਾਂਗ ਪਾਇਆ ਸੀ। ਨਾਲ ਤਿੰਨ ਹੋਰ ਬੰਦੇ ਸੀ। ਤੀਜੇ ਦਾ ਨਾਂ ਬਈਆ, ਕਾਲੇ ਰੰਗ ਦਾ ਨੀਗਰੋ ਸੀ। ਚੌਥੇ ਦਾ ਨਾਂ ਤਰੂਜੀ ਸੀ, ਉਸ ਦੀ ਅੱਖ 'ਚ ਫਰਕ ਸੀ। ਪੰਜਵੇਂ ਦਾ ਨਾਂ ਅਹਿਮਦ ਸੀ, ਉਸ ਦੇ ਦੰਦ ਉੱਚੇ ਸਨ। ਹੁਣ ਅਸੀਂ ਡੌਂਕਰਾਂ ਨੂੰ ਅਰਬੀ ਭਾਸ਼ਾ ਵਿੱਚ ਕਿਹਾ, ਮਈਆ, ਪਾਣੀ ਪਿਆਓ।
ਪਾਣੀ ਮੰਗਣ ਦੇ ਜਵਾਬ 'ਚ ਇਹ ਨਵੇਂ ਡੌਂਕਰ ਸਾਨੂੰ ਆਪਣੀ ਭਾਸ਼ਾ 'ਚ ਗਾਲਾਂ ਕੱਢਣ ਲੱਗ ਪਏ। ਕਹਿੰਦੇ, ਇੱਕ ਗੱਡੀ ਵਿੱਚ ਉੱਨੀ ਨਫਰ ਬੈਠ ਜਾਓ ਅਤੇ ਦੂਜੀ ਗੱਡੀ 'ਚ ਅਠਾਰਾਂ, ਜਲਦੀ ਕਰੋ, ਇੱਥੇ ਪੁਲਿਸ ਆ ਸਕਦੀ ਆ। ਅਸੀਂ ਪਿਆਸ ਕਾਰਨ ਬੇਹਾਲ ਪਰ ਬੇਵਸ ਇੱਕ ਦੂਜੇ ਵੱਲ ਵੇਖਦੇ ਰਹਿ ਗਏ। ਮੁਹੰਮਦ ਤੇ ਅਲੀ ਦੋਵੇਂ ਡਾਲਰਾਂ ਵਾਲਾ ਅਟੈਚੀ ਲੈ ਕੇ ਸਾਡੇ ਕੋਲ ਥੋੜ੍ਹੀ ਦੂਰ ਖੜ੍ਹੇ ਹੋ ਕੇ ਆਪਸ ਵਿੱਚ ਗੱਲਾਂ ਕਰਦੇ ਉੱਚੀ ਉੱਚੀ ਆਪਣੀ ਭਾਸ਼ਾ 'ਚ ਗਾਲਾਂ ਕੱਢਣ ਲੱਗ ਪਏ। ਉਹਨਾਂ ਨੇ ਆਪਣੇ ਪਿਸਤੌਲ ਵੀ ਹੱਥਾਂ ਵਿੱਚ ਫੜ ਲਏ। ਫਿਰ ਅਚਾਨਕ ਅਲੀ ਨੇ ਸਾਨੂੰ ਗੱਡੀ 'ਚ ਉਤਰਨ ਲਈ ਕਿਹਾ। ਸਾਡੀ ਸਮਝ ਵਿੱਚ ਕੁਝ ਨਾ ਆਇਆ, ਪਰ ਅਸੀਂ ਗੱਡੀ 'ਚ ਉਤਰ ਗਏ। ਗੁੱਸੇ ਵਿੱਚ ਅਲੀ ਆਪਣੀ ਗੱਡੀ ਲੈ ਕੇ ਚਲਾ ਗਿਆ। ਅਸੀਂ ਸਾਰੇ ਬਹੁਤ ਡਰ ਗਏ ਕਿ ਪਤਾ ਨਹੀਂ ਹੁਣ ਕੀ ਹੋਣ ਵਾਲਾ ਆ। ਦੋ ਘੰਟੇ ਅਸੀਂ ਇਸੇ ਹੀ ਜੱਕੋ ਤੱਕੀ 'ਚ ਪਰੇਸ਼ਾਨ ਬੈਠੇ ਰਹੇ। ਫਿਰ ਮੁਹੰਮਦ ਨੇ ਆਪਣਾ ਇੰਟਰਨੈਸ਼ਨਲ ਵਾਇਰਲੈਸ ਸੈੱਟ ਕੱਢਿਆ ਤੇ ਫੋਨ ਕਰਨ ਲੱਗ ਪਿਆ। ਬਾਅਦ ਵਿੱਚ ਅਲੀ ਆਪਣੀ ਗੱਡੀ ਲੈ ਕੇ ਵਾਪਸ ਆ ਗਿਆ। ਅਸੀਂ ਫਿਰ ਗੱਡੀ 'ਚ ਬੈਠੇ ਤਾਂ ਫਿਰ ਮੁਹੰਮਦ ਨੂੰ ਕਿਹਾ, ਅਸੀਂ ਪਾਣੀ ਪੀਣਾ ਹੈ। ਉਸਨੇ ਜਵਾਬ ਦਿੱਤਾ, ਅੱਜ ਰਾਤ ਨੂੰ ਤੁਸੀਂ ਮੇਰੇ ਘਰ ਵਿੱਚ ਜਾ ਕੇ ਨਹਾ ਧੋ ਕੇ ਰੱਜ ਕੇ ਪਾਣੀ ਪੀਓ ਤੇ ਬਾਜ਼ਾਰ ਵਿੱਚ ਘੁੰਮਿਓ। ਬਾਅਦ ਵਿੱਚ ਹੋਟਲ ਵਿੱਚ ਆਪੋ ਆਪਣੇ ਕਮਰੇ ਵਿੱਚ ਜਾ ਕੇ ਆਰਾਮ ਕਰਿਓ। ਅਸੀਂ ਥੋੜ੍ਹਾ ਨਿਸ਼ਚਿਤ ਹੋ ਗਏ। ਜਦੋਂ ਗੱਡੀਆਂ ਤਿੰਨ ਘੰਟੇ ਚੱਲਦੀਆਂ ਰਹੀਆਂ ਤਾਂ ਮੁਹੰਮਦ ਨੇ ਦੋਵੇਂ ਗੱਡੀਆਂ ਸਾਈਡ ਤੇ ਰੁਕਵਾ ਲਈਆਂ ਤੇ ਸਾਨੂੰ ਉਤਰਨ ਲਈ ਕਿਹਾ। ਅਸੀਂ ਹੈਰਾਨ ਸਾਂ ਕਿ ਸਾਨੂੰ ਇੱਥੇ ਉਜਾੜ ਵਿੱਚ ਰਾਤ ਕਿਉਂ ਉਤਾਰਿਆ। ਹੁਣ ਰਾਤ ਦੇ ਅੱਠ ਵਜੇ ਸੀ। ਅਸੀਂ ਵੇਖਿਆ ਕਿ ਅੱਗੇ ਗੰਦਾ ਪਾਣੀ ਖੜ੍ਹਾ ਸੀ। ਨਾਲੇ ਆਪਣੀਆਂ ਕੇਨੀਆਂ ਪਾਣੀ ਨਾਲ ਭਰ ਲਵੋ ਤੇ ਨਾਲੇ ਪੀ ਲਵੋ ਤੇ ਫਿਰ ਨਹਾ ਵੀ ਲਿਓ, ਸਾਨੂੰ ਕਿਹਾ ਗਿਆ। ਅਸੀਂ ਸਾਰੇ ਗੱਲ ਸੁਣ ਕੇ ਹੈਰਾਨ ਹੋ ਗਏ ਕਿ ਸਾਡੇ ਨਾਲ ਇਹ ਕੀ ਹੋ ਰਿਹਾ ਆ। ਅਸੀਂ ਚੁੱਪਚਾਪ ਖੜ੍ਹੇ ਰਹੇ, ਪਰ ਮੁਹੰਮਦ ਨੇ ਆਪਣੀ ਭਾਸ਼ਾ ਵਿੱਚ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਤੇ ਕਹਿੰਦਾ, ਜਲਦੀ ਜਲਦੀ ਪਾਣੀ ਭਰੋ। ਅਸੀਂ ਡਰਦਿਆਂ ਨੇ ਪਾਣੀ ਪੀਤਾ, ਪਾਣੀ ਦੀਆਂ ਕੇਨੀਆਂ ਵੀ ਭਰੀਆਂ ਤੇ ਮੂੰਹ ਹੱਥ ਧੋ ਕੇ ਫਿਰ ਗੱਡੀਆਂ ਵਿੱਚ ਬੈਠ ਗਏ। ਗੱਡੀਆਂ ਦੀਆਂ ਲਾਈਟਾਂ ਬੰਦ ਕਰ ਦਿੱਤੀਆਂ ਗਈਆਂ ਤੇ ਗੱਡੀਆਂ ਫਿਰ ਤੁਰ ਪਈਆਂ। ਸਾਰੀ ਰਾਤ ਗੱਡੀਆਂ ਤੁਰੀਆਂ ਗਈਆਂ। ਦੂਸਰੇ ਦਿਨ ਸਵੇਰ ਨੂੰ ਜਦੋਂ ਅਸੀਂ ਆਲੇ ਦੁਆਲੇ ਵੇਖਿਆ ਤਾਂ ਚਾਰੇ ਪਾਸੇ ਪੱਥਰ ਹੀ ਪੱਥਰ। ਸਾਡੀਆਂ ਗੱਡੀਆਂ ਪੱਥਰਾਂ ਦੇ ਪਹਾੜਾਂ ਦੇ ਵਿਚਕਾਰ ਲਿਜਾ ਕੇ ਖੜ੍ਹੀਆਂ ਕਰ ਦਿੱਤੀਆਂ ਗਈਆਂ। ਸਾਨੂੰ ਜਲਦੀ ਜਲਦੀ ਉਤਰਨ ਲਈ ਕਿਹਾ ਗਿਆ। ਜਦੋਂ ਅਸੀਂ ਸਾਰੇ ਉਤਰ ਗਏ ਤਾਂ ਸਾਡੀ ਫਿਰ ਇੱਕ ਲਾਈਨ ਲਾ ਲਈ ਗਈ। ਪੱਥਰਾਂ ਵੱਲ ਇਸ਼ਾਰਾ ਕਰਕੇ ਮੁਹੰਮਦ ਨੇ ਕਿਹਾ, ਇਹ ਤੁਹਾਡਾ ਹੋਟਲ ਆ, ਹੁਣ ਤੁਸੀਂ ਇੱਥੇ ਹੀ ਰਹਿਣਾ ਆ, ਨਾ ਕਿਸੇ ਨੇ ਉੱਚੀ ਆਵਾਜ਼ ਵਿੱਚ ਬੋਲਣਾ, ਨਾ ਹੀ ਕਿਸੇ ਇੱਧਰ ਉੱਧਰ ਘੁੰਮਣਾ ਆ, ਨਾ ਹੀ ਕਿਸੇ ਨੇ ਧੁੱਪ ਤੋਂ ਬਚਣ ਲਈ ਆਪਣੇ ਸਿਰ ਤੇ ਕੋਈ ਕੱਪੜਾ ਲੈਣਾ ਆ। ਬਸ ਤੁਸੀਂ ਇਹਨਾਂ ਦੋਹਾਂ ਪਹਾੜਾਂ ਦੇ ਓਹਲੇ ਬੈਠੇ ਰਹਿਣਾ। ਜੇਕਰ ਕਿਸੇ ਨੇ ਬਾਥਰੂਮ ਵਗੈਰਾ ਜਾਣਾ ਹੋਵੇ ਤਾਂ ਰਾਤ ਵੇਲੇ ਹੀ ਜਾਵੇ, ਦਿਨ ਵੇਲੇ ਸਿਰਫ ਲੰਮੇ ਹੀ ਪਏ ਰਹਿਣਾ ਆ। ਅਸੀਂ ਬੁੱਤ ਬਣ ਕੇ ਸਭ ਕੁਝ ਸੁਣ ਰਹੇ ਸੀ। ਫਿਰ ਸਾਨੂੰ ਕਿਹਾ ਗਿਆ, ਜੇਕਰ ਕਿਸੇ ਨੇ ਸਾਡੇ ਨਾਲ ਕੋਈ ਖਾਸ ਹੀ ਗੱਲ ਕਰਨੀ ਹੋਵੇ ਤਾਂ ਅਸੀਂ ਸਾਹਮਣੇ ਵਾਲੀ ਪਹਾੜੀ ਵਿੱਚ ਬੈਠੇ ਹਾਂ, ਤੁਸੀਂ ਦੋ ਬੰਦੇ ਸਾਡੇ ਕੋਲ ਆ ਕੇ ਦੱਸ ਸਕਦੇ ਹੋ।
ਅਸੀਂ ਡਰਦੇ ਹੋਏ ਸਿਰ ਹਿਲਾ ਕੇ ਸਹਿਮਤੀ ਪ੍ਰਗਟਾਈ। ਉਹ ਸਾਨੂੰ ਦੋ ਕੈਨੀਆਂ ਵੀਹ ਵੀਹ ਲੀਟਰ ਪਾਣੀ ਦੀਆਂ ਤੇ ਥੋੜ੍ਹੇ ਚੌਲ ਦੇ ਕੇ ਆਪ ਗੱਡੀਆਂ ਲੈ ਕੇ ਚਲੇ ਗਏ। ਹੁਣ ਅਸੀਂ ਇਹਨਾਂ ਪੱਥਰਾਂ ਦੇ ਵਿੱਚ ਪਤਾ ਨਹੀਂ ਕਿੰਨਾ ਚਿਰ ਰਹਿਣਾ ਸੀ, ਜਿਸ ਨੂੰ ਉਹ ਹੋਟਲ ਕਹਿੰਦੇ ਸੀ। ਅਸੀਂ ਵਾਰ-ਵਾਰ ਪਾਣੀ ਮੰਗਿਆ ਤਾਂ ਅਖੀਰ ਉਹਨਾਂ ਨੇ ਦੋ ਕੈਨੀਆਂ ਵੀਹ ਵੀਹ ਲੀਟਰ ਦੀਆਂ ਦੇ ਦਿੱਤੀਆਂ। ਅਸੀਂ ਕਿਹਾ, ਅਸੀਂ ਚੌਲ ਵੀ ਬਣਾਉਣੇ ਨੇ ਤੇ ਪਾਣੀ ਪੀਣਾ ਵੀ ਆ, ਇਹ ਪਾਣੀ ਥੋੜ੍ਹਾ ਆ। ਉਹਨਾਂ ਕਿਹਾ, ਤੁਹਾਨੂੰ ਇੰਨੇ ਪਾਣੀ ਨਾਲ ਹੀ ਗੁਜ਼ਾਰਾ ਕਰਨਾ ਪੈਣਾ, ਕੱਲ੍ਹ ਰਾਤ ਨੂੰ ਤੁਸੀਂ ਮੋਰਾਕੋ ਦੇ ਬਾਰਡਰ ਤੇ ਲੈ ਕੇ ਜਾਣਾ। ਅਸੀਂ ਸਾਰੇ ਪਰੇਸ਼ਾਨ ਹੋਏ ਕਿ ਇੰਨੇ ਪਾਣੀ ਨਾਲ ਸੈਂਤੀ ਮੁੰਡੇ ਕਿਵੇਂ ਗੁਜ਼ਾਰਾ ਕਰਨਗੇ। ਫਿਰ ਵੀ ਸੱਚੇ ਪਾਤਸ਼ਾਹ ਨੇ ਸਾਡੇ ਸਾਰਿਆਂ ਤੇ ਸਬਰ ਸੰਤੋਖ ਦੀ ਬਖਸ਼ਿਸ਼ ਕੀਤੀ ਅਤੇ ਅਸੀਂ ਇੰਨੇ ਕੁ ਪਾਣੀ ਨਾਲ ਗੁਜ਼ਾਰਾ ਕੀਤਾ। ਸਾਡੇ ਸੈਂਤੀ ਮੁੰਡਿਆਂ ਵਿੱਚੋਂ ਸਤਨਾਮ ਸਿੰਘ, ਐਮਾ ਆਲੂਵਾਲ ਤੇ ਮਨਪ੍ਰੀਤ ਗੜਸ਼ੰਕਰ ਬਹੁਤ ਬਿਮਾਰ ਹੋ ਗਏ। ਮੈਂ ਤੇ ਧਰਮਿੰਦਰ ਨੇ ਸਤਨਾਮ ਤੇ ਮਨਪ੍ਰੀਤ ਦੇ ਹੱਥਾਂ ਪੈਰਾਂ ਦੀ ਮਾਲਿਸ਼ ਕੀਤੀ। ਮਨਪ੍ਰੀਤ ਦੀ ਉਮਰ ਅਠਾਰਾਂ ਸਾਲ ਸੀ। ਸਭ ਤੋਂ ਛੋਟਾ ਹੋਣ ਕਰਕੇ ਉਹ ਬਹੁਤ ਰੋਂਦਾ ਸੀ ਤੇ ਕਹਿੰਦਾ, ਭਾਜੀ ਮੈਂ ਕੋਕ ਪੀਣਾ, ਮੈਨੂੰ ਕੋਕ ਲਿਆ ਦਿਓ। ਪਰ ਅਸੀਂ ਤਾਂ ਪਾਣੀ ਨੂੰ ਵੀ ਤਰਸ ਰਹੇ ਸੀ। ਮਨਪ੍ਰੀਤ ਛੋਟਾ ਹੋਣ ਕਰਕੇ ਬੱਚਿਆਂ ਵਾਂਗ ਕੋਕ ਪੀਣ ਦੀ ਜਿੱਦ ਕਰ ਰਿਹਾ ਸੀ। ਸਤਨਾਮ ਵੀ ਕੁਝ ਨਹੀਂ ਸੀ ਖਾ ਪੀ ਰਿਹਾ ਤੇ ਨਿੰਬੂ ਪਾਣੀ ਮੰਗ ਰਿਹਾ ਸੀ। ਦੋਵੇਂ ਜਣੇ ਨਾ ਚੌਲ ਖਾਂਦੇ ਨਾ ਪਾਣੀ ਪੀਂਦੇ, ਬਸ ਜਿਉਂਦੀਆਂ ਲਾਸ਼ਾਂ ਬਣ ਕੇ ਪਏ ਰਹਿੰਦੇ। ਜੇਕਰ ਥੋੜੇ ਬਹੁਤੇ ਚੌਲ ਖਾਂਦੇ ਤਾਂ ਉਸੇ ਟਾਈਮ ਉਲਟੀਆਂ ਕਰ ਲੈਂਦੇ। ਸਾਨੂੰ ਸਮਝ ਨਹੀਂ ਆਉਂਦੀ ਕਿ ਅਸੀਂ ਕੀ ਕਰੀਏ। ਦੂਸਰੇ ਦਿਨ ਤੇ ਦਸ ਵਜੇ ਗਰਮੀ ਬਹੁਤ ਜ਼ਿਆਦਾ ਹੋਣ ਕਰਕੇ ਸਾਨੂੰ ਸਾਰਿਆਂ ਨੂੰ ਬਹੁਤ ਪਿਆਸ ਲੱਗੀ ਹੋਈ ਸੀ। ਅਹਿਮਦ ਤੇ ਭਈਆ ਗੱਡੀ ਲੈ ਕੇ ਆਏ ਤੇ ਅਸੀਂ ਸਾਰਿਆਂ ਨੇ ਉਹਨਾਂ ਦੀਆਂ ਮਿੰਨਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਸਾਨੂੰ ਪਾਣੀ ਲਿਆ ਕੇ ਦਿਓ। ਉਹ ਅੱਗੋਂ ਕਹਿੰਦੇ, ਜਿਹੜੇ ਤੁਹਾਡੇ ਕੋਲ ਡਾਲਰ ਜਾਂ ਯੂਰੋ ਨੇ ਉਹ ਸਾਨੂੰ ਦੇ ਦਿਓ ਤਾਂ ਅਸੀਂ ਤੁਹਾਡੇ ਲਈ ਬਾਜ਼ਾਰ ਤੋਂ ਪਾਣੀ ਲੈ ਕੇ ਆਈਏ। ਅਸੀਂ ਡਾਲਰ ਤੇ ਯੂਰੋ ਦੇਣ ਤੋਂ ਨਾ ਕਰ ਦਿੱਤੀ। ਅਹਿਮਦ ਗੁੱਸੇ ਵਿੱਚ ਆ ਕੇ ਕਹਿੰਦਾ, ਜੇ ਤੁਸੀਂ ਡਾਲਰ ਤੇ ਯੂਰੋ ਨਹੀਂ ਦੇਣੇ ਤਾਂ ਅਸੀਂ ਤੁਹਾਨੂੰ ਪਾਣੀ ਨਹੀਂ ਦੇਣਾ, ਤੁਸੀਂ ਆਪਣਾ ਪਿਸ਼ਾਬ ਪੀ ਕੇ ਗੁਜ਼ਾਰਾ ਕਰੋਗੇ। ਇਹ ਸੁਣ ਕੇ ਅਸੀਂ ਸਾਰੇ ਡਰ ਗਏ। ਫਿਰ ਅਸੀਂ ਪੰਦਰਾਂ ਜਣਿਆਂ ਨੇ ਦਸ ਦਸ ਯੂਰੋ ਇਕੱਠੇ ਕਰਕੇ ਅਹਿਮਦ ਨੂੰ ਦਿੱਤੇ। ਉਸਨੇ ਉਸੇ ਵੇਲੇ ਸਾਨੂੰ ਦੋ ਪਾਣੀ ਦੀਆਂ ਕੇਨੀਆਂ ਲਿਆ ਦਿੱਤੀਆਂ ਤੇ ਕਹਿੰਦਾ, ਇੱਕ ਸੌ ਪੰਜਾਹ ਯੂਰੋ ਦੀ ਪਾਣੀ ਦੀਆਂ ਬੋਤਲਾਂ ਮੈਂ ਕੱਲ੍ਹ ਲੈ ਕੇ ਆਵਾਂਗਾ। ਸਤਨਾਮ ਤੇ ਓਗੀ ਨੇ ਦਸ ਯੂਰੋ ਹੋਰ ਦੋ ਕੋਕ ਲਿਆਉਣ ਵਾਸਤੇ ਵੀ ਦੇ ਦਿੱਤੇ। ਅਸੀਂ ਵਾਹਿਗੁਰੂ ਦਾ ਸ਼ੁਕਰ ਕੀਤਾ ਕਿ ਹੁਣ ਸਾਨੂੰ ਛੇ ਸੱਤ ਸੌ ਪਾਣੀ ਦੀਆਂ ਬੋਤਲਾਂ ਮਿਲ ਜਾਣਗੀਆਂ ਤੇ ਅਸੀਂ ਰੱਜ ਕੇ ਪਾਣੀ ਪੀਵਾਂਗੇ। ਪਰ ਜਦੋਂ ਦੂਜੇ ਦਿਨ ਅਹਿਮਦ ਆਇਆ ਤਾਂ ਉਸਨੇ ਚਾਰ ਬੋਤਲਾਂ ਕੋਕ ਦੀਆਂ ਤੇ ਚਾਲੀ ਬੋਤਲਾਂ ਹੀ ਪਾਣੀ ਦੀਆਂ ਦਿੱਤੀਆਂ। ਮੈਂ ਗੁੱਸੇ ਵਿੱਚ ਆ ਕੇ ਪਾਣੀ ਦੀ ਪੇਟੀ ਚੁੱਕ ਕੇ ਮਾਰੀ ਤੇ ਕਿਹਾ, ਇਹ ਤਾਂ ਸਿਰਫ ਦਸ ਯੂਰੋ ਦੀਆਂ ਨੇ, ਬਾਕੀ ਬੋਤਲਾਂ ਕਿੱਥੇ ਆ? ਅੱਗੋਂ ਅਹਿਮਦ ਵੀ ਗੁੱਸੇ ਵਿੱਚ ਆ ਕੇ ਸਾਹਮਣੇ ਪਹਾੜੀ ਵੱਲ ਚਲਾ ਗਿਆ। ਬਾਕੀ ਮੁੰਡੇ ਮੈਨੂੰ ਕਹਿਣ ਲੱਗੇ, ਵੀਰ ਜੀ ਅਸੀਂ ਬੇਵਸ ਹਾਂ, ਕੁਝ ਕਰ ਨਹੀਂ ਸਕਦੇ, ਪਰਮਾਤਮਾ ਆਪੇ ਹੀ ਇਹਨਾਂ ਤੋਂ ਹਿਸਾਬ ਲਵੇਗਾ। ਖੈਰ, ਮਨਪ੍ਰੀਤ ਨੇ ਕੋਕ ਤਾਂ ਪੀ ਲਿਆ, ਪਰ ਸਤਨਾਮ ਅਜੇ ਵੀ ਨਿੰਬੂ ਪਾਣੀ ਤੇ ਜੂਸ ਮੰਗ ਰਿਹਾ ਸੀ। ਉਸ ਦੀ ਇੱਛਾ ਪੂਰੀ ਨਹੀਂ ਸੀ ਹੋਈ, ਇਸ ਕਰਕੇ ਮੇਰਾ ਕੁਝ ਵੀ ਖਾਣ ਪੀਣ ਨੂੰ ਦਿਲ ਨਹੀਂ ਸੀ ਕਰਦਾ। ਅਖੀਰ ਅਸੀਂ ਸਾਰਿਆਂ ਨੇ ਸਤਨਾਮ ਦੀਆਂ ਮਿੰਨਤਾਂ ਕਰਦੇ ਕਿਹਾ, ਅੱਜ ਕੋਕ ਪੀ ਲਾ, ਕੱਲ੍ਹ ਨੂੰ ਅਸੀਂ ਤੈਨੂੰ ਨਿੰਬੂ ਪਾਣੀ ਤੇ ਜੂਸ ਮੰਗਵਾ ਕੇ ਦੇ ਦਿਆਂਗੇ।
ਥੋੜ੍ਹੇ ਚਿਰ ਬਾਅਦ ਡੋਂਕਰ ਭਈਆ ਤੇ ਤਰੋਜੀ ਦੋਵੇਂ ਗੱਡੀ ਲੈ ਕੇ ਸਾਡੇ ਕੋਲ ਆ ਗਏ। ਕਹਿੰਦੇ, ਤੁਸੀਂ ਅੱਜ ਰਾਤ ਨੂੰ ਸੱਤ ਵਜੇ ਤਿਆਰ ਹੋ ਜਾਇਓ, ਕਿਸੇ ਕੋਲ ਕੋਈ ਵੀ ਬੈਗ ਜਾਂ ਹੋਰ ਸਮਾਨ ਨਹੀਂ ਹੋਣਾ ਚਾਹੀਦਾ, ਕਿਉਂਕਿ ਅੱਜ ਰਾਤ ਨੂੰ ਤੁਸੀਂ ਮੋਰਾਕੋ ਦੇ ਬਾਰਡਰ ਤੇ ਜਾਣਾ ਆ। ਅਸੀਂ ਸਾਰੇ ਖੁਸ਼ ਹੋਏ ਕਿ ਅਸੀਂ ਅੱਜ ਰਾਤ ਨੂੰ ਮੋਰਾਕੋ ਜਾਣਾ ਆ। ਅਸੀਂ ਫਟਾਫਟ ਦੋ ਦੋ ਪੈਂਟਾਂ, ਤਿੰਨ ਤਿੰਨ ਕਮੀਜ਼ਾਂ ਤੇ ਜੈਕਟਾਂ ਪਾ ਕੇ ਤਿਆਰ ਹੁੰਦੇ ਹੀ ਪਏ ਸੀ ਕਿ ਸੱਤ ਵਜੇ ਸਾਡੇ ਕੋਲ ਦੋਵੇਂ ਗੱਡੀਆਂ ਤੇਜ਼ ਸਪੀਡ ਵਿੱਚ ਆ ਕੇ ਰੁਕੀਆਂ। ਸਾਨੂੰ ਸਾਰਿਆਂ ਨੂੰ ਕਿਹਾ ਗਿਆ, ਫਟਾਫਟ ਗੱਡੀ ਵਿੱਚ ਬੈਠ ਜਾਓ। ਜਦੋਂ ਅਸੀਂ ਗੱਡੀ ਵਿੱਚ ਬੈਠਣ ਲੱਗੇ ਤਾਂ ਵੇਖਿਆ ਕਿ ਸਾਡੇ ਵਾਲੀ ਗੱਡੀ ਵਿੱਚ ਪੰਜ ਨੀਗਰੋ ਬੈਠੇ ਸੀ ਤੇ ਦੂਸਰੀ ਗੱਡੀ ਵਿੱਚ ਚਾਰ ਨੀਗਰੋ, ਜਿਨ੍ਹਾਂ ਦੀ ਹਾਲਤ ਭੁੱਖੇ ਪਿਆਸੇ ਹੋਣ ਕਰਕੇ ਬਹੁਤ ਮਾੜੀ ਹੋਈ ਪਈ ਸੀ। ਉਹਨਾਂ ਦੇ ਬੁੱਲ੍ਹ ਸੁੱਕੇ ਸੀ ਤੇ ਅੱਖਾਂ ਸੁੱਜੀਆਂ, ਸਿਰ ਮੂੰਹ ਵੀ ਰੇਤੇ ਨਾਲ ਭਰੇ ਹੋਏ ਸੀ। ਸਾਨੂੰ ਡੌਂਕਰਾਂ ਨੇ ਗੁੱਸੇ ਤੇ ਕਾਹਲੀ ਨਾਲ ਕਿਹਾ, ਜਲਦੀ ਬੈਠੋ। ਦੋਵਾਂ ਗੱਡੀਆਂ ਵਿੱਚ ਅਸੀਂ ਤੇਈ ਤੇਈ ਮੁੰਡੇ ਬੈਠਣ ਲੱਗੇ ਤਾਂ ਉਹਨਾਂ ਨੀਗਰੋ ਮੁੰਡਿਆਂ ਨੇ ਸਾਡੇ ਅੱਗੇ ਗੋਡਿਆਂ ਪਰਨੇ ਹੋ ਕੇ ਹੱਥ ਜੋੜ ਦਿੱਤੇ ਤੇ ਅੰਗਰੇਜ਼ੀ ਵਿੱਚ ਕਹਿਣ ਲੱਗੇ, "Please give us water me, we are very thirsty." ਅਸੀਂ ਉਹਨਾਂ ਦੀ ਹਾਲਤ ਸਮਝ ਗਏ। ਅਸੀਂ ਪਾਣੀ ਉਹਨਾਂ ਨੂੰ ਦੇ ਦਿੱਤਾ। ਜਿਹੜੀਆਂ ਚਾਲੀ ਬੋਤਲਾਂ ਅਸੀਂ ਆਪਣੇ ਲਈ ਰੱਖੀਆਂ ਸੀ, ਉਹਨਾਂ ਚੋਂ ਵੀਹ ਬੋਤਲਾਂ ਉਹਨਾਂ ਨੇ ਸਾਡੀਆਂ ਅੱਖਾਂ ਦੇ ਸਾਹਮਣੇ ਪੀ ਲਈਆਂ। ਫਿਰ ਉਹ ਸਾਨੂੰ ਜੱਫੀ ਪਾ ਕੇ ਰੋਂਦੇ ਹੋਏ ਆਪਣੀ ਕਹਾਣੀ ਦੱਸਣ ਲੱਗੇ। ਉਹਨਾਂ ਦੱਸਿਆ, ਅਸੀਂ ਗਾਂਬੀਆ ਦੇਸ਼ ਅਫਰੀਕਾ ਦੇ ਰਹਿਣ ਵਾਲੇ ਹਾਂ। ਸਾਨੂੰ ਅੱਜ ਚਾਲੀ ਦਿਨ ਹੋ ਗਏ ਭੁੱਖੇ ਪਿਆਸਿਆਂ ਨੂੰ। ਇਹ ਡੌਂਕਰ ਸਾਨੂੰ ਥੋੜ੍ਹੇ ਥੋੜ੍ਹੇ ਚੌਲ ਤੇ ਥੋੜ੍ਹਾ ਥੋੜ੍ਹਾ ਪਾਣੀ ਦਿੰਦੇ ਨੇ ਤੇ ਤੀਸਰੇ ਚੌਥੇ ਦਿਨ ਬਾਰਡਰ ਤੇ ਲੈ ਜਾਂਦੇ ਨੇ। ਪਰ ਮੋਰੋਕੋ ਦਾ ਬਾਰਡਰ ਪਾਰ ਕਰਨਾ ਬਹੁਤ ਮੁਸ਼ਕਿਲ ਆ। ਅਸੀਂ ਕੁੱਲ ਉਨੱਤੀ ਮੁੰਡੇ ਸੀ, ਜਿਨ੍ਹਾਂ ਵਿੱਚ ਬਾਰਾਂ ਬੰਗਲਾਦੇਸ਼ੀ, ਅੱਠ ਮੁੰਡੇ ਇੰਡੀਅਨ ਤੇ ਨੌ ਜਣੇ ਅਸੀਂ ਬਾਰਡਰ ਪਾਰ ਕਰਨ ਗਏ ਸੀ। ਸਾਡੇ ਕੋਲ ਬਾਰਡਰ ਤਾਂ ਪਾਰ ਨਹੀਂ ਹੋਇਆ, ਉਲਟਾ ਅਸੀਂ ਆਪਸ ਵਿੱਚ ਵਿਛੜ ਗਏ। ਅਸੀਂ ਚਾਰ ਪੰਜ ਮੁੰਡਿਆਂ ਨੇ ਤਾਂ ਬਾਰਡਰ ਵੀ ਪਾਰ ਕਰ ਲਿਆ ਸੀ। ਜਦੋਂ ਪੱਚੀ ਤੀਹ ਕਿਲੋਮੀਟਰ ਬਾਰਡਰ ਪਾਰ ਕਰਕੇ ਗਏ, ਅੱਗੋਂ ਕੁਝ ਵੀ ਵਿਖਾਈ ਨਹੀਂ ਸੀ ਦਿੰਦਾ, ਸਿਰਫ ਰੇਤ ਹੀ ਰੇਤ ਜਾਂ ਪੱਥਰ ਦੇ ਪਹਾੜ ਸਨ। ਸਾਡੇ ਕੋਲ ਪਾਣੀ ਨਾ ਹੋਣ ਕਰਕੇ ਅਸੀਂ ਉੱਥੇ ਡਿੱਗ ਪਏ। ਅਸੀਂ ਤਾਂ ਸੋਚਿਆ ਸੀ ਕਿ ਮੋਰਾਕੋ ਦਾ ਬਾਰਡਰ ਪਾਰ ਹੋ ਗਿਆ ਤੇ ਹੁਣ ਅਸੀਂ ਸਪੇਨ ਪਹੁੰਚ ਗਏ, ਪਰ ਬਾਰਡਰ ਪਾਰ ਕਰਕੇ ਤਿੰਨ ਚਾਰ ਸੌ ਕਿਲੋਮੀਟਰ ਤੋਂ ਬਾਅਦ ਹੀ ਕੋਈ ਸ਼ਹਿਰ ਆਉਂਦਾ ਆ। ਅਸੀਂ ਫਿਰ ਵੀ ਸਾਰੀ ਰਾਤ ਤੇ ਦੂਸਰੇ ਦਿਨ ਵੀ ਪਾਣੀ ਤੋਂ ਬਗੈਰ ਤੁਰਦੇ ਰਹੇ। ਦੂਸਰੇ ਦਿਨ ਦੁਪਹਿਰ ਨੂੰ ਅਸੀਂ ਪੰਜ ਜਣੇ ਡਿੱਗ ਪਏ। ਅਸੀਂ ਆਪਣੀਆਂ ਖਾਲੀ ਬੋਤਲਾਂ ਵਿੱਚ ਪਿਸ਼ਾਬ ਕਰਕੇ ਪੀਤਾ। ਜਦੋਂ ਅਸੀਂ ਪਿੱਛੇ ਮੁੜ ਕੇ ਵੇਖਿਆ ਤਾਂ ਸਾਨੂੰ ਕੋਈ ਵੀ ਨਜ਼ਰ ਨਹੀਂ ਆਇਆ। ਅਸੀਂ ਪਰਮਾਤਮਾ ਅੱਗੇ ਅਰਦਾਸ ਕੀਤੀ ਕਿ ਸਾਨੂੰ ਹੁਣ ਪੁਲਿਸ ਫੜ ਲਵੇ। ਅਸੀਂ ਪੱਥਰਾਂ ਦੇ ਪਹਾੜ ਵਿੱਚ ਬੈਠੇ ਸੀ। ਥੋੜ੍ਹੇ ਚਿਰ ਬਾਅਦ ਇੱਕ ਹੈਲੀਕਾਪਟਰ ਆਇਆ। ਉਸਨੇ ਸਾਨੂੰ ਵੇਖ ਲਿਆ ਤੇ ਸਾਡੇ ਪਹਾੜ ਉੱਤੇ ਗੇੜੇ ਮਾਰਨ ਲੱਗ ਪਿਆ। ਥੋੜ੍ਹੇ ਚਿਰ ਬਾਅਦ ਮਿਲਟਰੀ ਆ ਗਈ। ਮੋਰਾਕੋ ਦੀ ਮਿਲਟਰੀ ਸਾਨੂੰ ਚੁੱਕ ਕੇ ਵਾਪਸ ਫਿਰ ਬਾਰਡਰ ਤੇ ਲੈ ਆਈ। ਉੱਥੇ ਆ ਕੇ ਵੇਖਿਆ ਕਿ ਬੰਗਲਾਦੇਸ਼ੀ ਤੇ ਇੰਡੀਅਨ ਮੁੰਡੇ ਪਤਾ ਨਹੀਂ ਕਿੱਥੇ ਸੀ, ਪਰ ਸਾਡੇ ਨਾਲ ਦੇ ਚਾਰ ਨੀਗਰੋ ਬਾਰਡਰ ਤੇ ਫੜ ਕੇ ਬਿਠਾਏ ਹੋਏ ਸੀ।
ਮਿਲਟਰੀ ਵਾਲਿਆਂ ਨੇ ਸਾਨੂੰ ਪਾਣੀ ਪਿਲਾਇਆ। ਦੁਬਾਰਾ ਸਾਨੂੰ ਫਿਰ ਬਾਰਡਰ ਤੋਂ ਵਾਪਸ ਸਹਾਰਾ ਦੇਸ਼ ਵੱਲ ਇਸ਼ਾਰਾ ਕਰਕੇ ਕਿਹਾ, ਅਸੀਂ ਤੁਹਾਨੂੰ ਅਰੈਸਟ ਨਹੀਂ ਕਰ ਸਕਦੇ, ਤੁਸੀਂ ਦੁਬਾਰਾ ਸਹਾਰਾ ਦੇਸ਼ ਨੂੰ ਜਾਓ। ਜਦੋਂ ਸਾਨੂੰ ਮੋਰੱਕੋ ਦੀ ਮਿਲਟਰੀ ਨੇ ਦੁਬਾਰਾ ਸਹਾਰਾ ਦੇਸ਼ ਵੱਲ ਭੇਜਿਆ ਤਾਂ ਤੀਹ ਚਾਲੀ ਕਿਲੋਮੀਟਰ ਬਾਅਦ ਇਹਨਾਂ ਡੋਂਕਰਾਂ ਦੀ ਗੱਡੀ ਆਈ ਤੇ ਸਾਨੂੰ ਫਿਰ ਵਾਪਸ ਲੈ ਆਈ। ਅਸੀਂ ਇਹਨਾਂ ਡੋਂਕਰਾਂ ਦੀਆਂ ਬਹੁਤ ਮਿੰਨਤਾਂ ਕਰ ਕਰਕੇ ਪੁੱਛਿਆ ਕਿ ਸਾਡੇ ਨਾਲ ਦੇ ਵੀਹ ਮੁੰਡੇ ਕਿੱਥੇ ਹਨ, ਪਰ ਇਹ ਸਾਨੂੰ ਗਾਲਾਂ ਕੱਢ ਕੇ ਕਹਿੰਦੇ ਕਿ ਜਲਦੀ ਗੱਡੀ ਵਿੱਚ ਬੈਠੋ। ਅਸੀਂ ਡਰਦੇ ਮਾਰੇ ਗੱਡੀ ਵਿੱਚ ਬੈਠ ਗਏ। ਫਿਰ ਰੋ ਰੋ ਕੇ ਮਿੰਨਤਾਂ ਕਰਦੇ ਰਹੇ ਕਿ ਸਾਨੂੰ ਸਾਡੇ ਦੇਸ਼ ਵਾਪਸ ਭੇਜ ਦਿਓ, ਪਰ ਇਹ ਡੋਂਕਰ ਸਾਨੂੰ ਵਾਪਸ ਵੀ ਨਹੀਂ ਭੇਜ ਰਹੇ ਹਨ। ਇਸ ਕਰਕੇ ਤੁਸੀਂ ਬਹੁਤੇ ਖੁਸ਼ ਨਾ ਹੋਵੋ। ਬਾਰਡਰ ਪਾਰ ਕਰਨਾ ਤਾਂ ਕੀ, ਬਾਰਡਰ ਦੇ ਨੇੜੇ ਜਾਣਾ ਵੀ ਬਹੁਤ ਮੁਸ਼ਕਿਲ ਆ। ਇਹ ਸਾਰੀ ਕਹਾਣੀ ਸੁਣ ਕੇ ਸਾਡੇ ਸਾਰਿਆਂ ਦੀ ਖੁਸ਼ੀ ਫਿਰ ਪੱਤਰੇ ਵੱਜ ਗਈ ਅਤੇ ਅਸੀਂ ਬੇਚੈਨ ਹੋ ਗਏ। ਅਸੀਂ ਤੇਈ ਤੇਈ ਮੁੰਡੇ ਦੋ ਗੱਡੀਆਂ ਵਿੱਚ ਕਿੰਨੇ ਤੰਗ ਹੋ ਕੇ ਬੈਠੇ ਸੀ, ਇਹ ਗੱਲ ਮੈਨੂੰ ਅੱਜ ਵੀ ਨਹੀਂ ਭੁੱਲਦੀ। ਅਸੀਂ ਸ਼ਾਮ ਸੱਤ ਵਜੇ ਗੱਡੀਆਂ ਵਿੱਚ ਬੈਠੇ ਬੈਠੇ ਹੀ ਰਾਤ ਬਾਰਾਂ ਵਜੇ ਬਾਰਡਰ ਨੇੜੇ ਪਹੁੰਚ ਗਏ। ਡੋਂਕਰਾਂ ਨੇ ਫਟਾਫਟ ਸਾਡੀਆਂ ਦੋ ਲਾਈਨਾਂ ਤੇਈ ਤੇਈ ਮੁੰਡਿਆਂ ਦੀਆਂ ਬਾਰਡਰ ਤੋਂ ਵੀਹ ਪੱਚੀ ਕਿਲੋਮੀਟਰ ਪਿੱਛੇ ਹੀ ਲਗਵਾ ਲਈਆਂ। ਫਿਰ ਉਹਨਾਂ ਸਾਨੂੰ ਕਿਹਾ, ਕਿਸੇ ਨੇ ਨਾ ਤਾਂ ਉੱਚੀ ਆਵਾਜ਼ ਵਿੱਚ ਬੋਲਣਾ, ਨਾ ਹੀ ਤੁਰਨ ਲੱਗਿਆ ਖੜਾਕਾ ਕਰਨਾ ਤੇ ਤੁਸੀਂ ਅੱਜ ਸਪੇਨ ਚਲੇ ਜਾਣਾ। ਤੁਹਾਨੂੰ ਲੈਣ ਲਈ ਮੋਰੱਕੋ ਤੋਂ ਬਾਰਡਰ ਪਾਰ ਕਰਕੇ ਇੱਕ ਨਫਰ ਆ ਰਿਹਾ ਆ। ਤੁਸੀਂ ਸਾਨੂੰ ਆਪੋ ਆਪਣੀਆਂ ਘੜੀਆਂ ਤੇ ਸੋਨੇ ਦੀਆਂ ਮੁੰਦਰੀਆਂ ਤੇ ਚੈਨੀਆਂ ਲਾਹ ਕੇ ਦਿਓ, ਕਿਉਂਕਿ ਘੜੀਆਂ ਦੇ ਸ਼ੀਸ਼ੇ ਤੇ ਸੋਨੇ ਦੀ ਚਮਕ ਪੈਂਦੀ ਆ। ਇਸ ਤਰ੍ਹਾਂ ਸਾਡੀਆਂ ਘੜੀਆਂ ਉਤਾਰ ਲਈਆਂ ਗਈਆਂ। ਮਾਜਰੀ ਵਾਲੇ ਜੱਸੀ ਦੀ ਸੋਨੇ ਦੀ ਮੁੰਦਰੀ ਵੀ ਲੈ ਲਈ। ਥੋੜੇ ਚਿਰ ਬਾਅਦ ਸਾਨੂੰ ਦੋ ਲਾਈਨਾਂ ਵਿੱਚ ਤੋਰ ਲਿਆ। ਦਸ ਮਿੰਟ ਬਾਅਦ ਉਹ ਸਾਨੂੰ ਫਿਰ ਪੈਰਾਂ ਭਾਰ ਬਿਠਾ ਲੈਂਦੇ ਤੇ ਅੱਧੇ ਘੰਟੇ ਬਾਅਦ ਫਿਰ ਤੋਰ ਲੈਂਦੇ। ਭੁੱਖੇ ਤੇ ਪਿਆਸੇ ਹੋਣ ਕਰਕੇ ਸਾਡੀ ਬੱਸ ਹੋ ਗਈ। ਰਾਤ ਹੋਣ ਕਰਕੇ ਸਾਨੂੰ ਨੀਂਦ ਵੀ ਬਹੁਤ ਆ ਰਹੀ ਸੀ। ਜਦੋਂ ਅਸੀਂ ਪੈਰਾਂ ਭਾਰ ਬੈਠਣ ਤੋਂ ਬਾਅਦ ਉੱਠਦੇ ਸੀ ਤਾਂ ਸਾਡੀਆਂ ਲੱਤਾਂ ਸੁੱਤੀਆਂ ਹੁੰਦੀਆਂ। ਕਈ ਮੁੰਡੇ ਵਿਚਾਰੇ ਮੂੰਹ ਭਾਰ ਡਿੱਗ ਪੈਂਦੇ। ਅਸੀਂ ਦੋ ਦੋ ਪੈਂਟਾਂ ਤੇ ਤਿੰਨ ਤਿੰਨ ਕਮੀਜ਼ਾਂ ਪਾਈਆਂ ਹੋਣ ਕਰਕੇ ਸਾਨੂੰ ਗਰਮੀ ਵੀ ਬਹੁਤ ਲੱਗ ਰਹੀ ਸੀ। ਇਸੇ ਤਰ੍ਹਾਂ ਰਾਤ ਦੇ ਢਾਈ ਵਜੇ ਤੱਕ ਤੋਰਨ ਤੋਂ ਬਾਅਦ ਸਾਨੂੰ ਡੋਂਕਰ ਕਹਿੰਦੇ, ਵਾਪਸ ਚੱਲੋ, ਅੱਜ ਤੁਹਾਨੂੰ ਸਪੇਨ ਵਾਲਾ ਡੋਂਕਰ ਮੋਰਾਕੋ ਤੋਂ ਲੈਣ ਨਹੀਂ ਆਇਆ। ਅਸੀਂ ਥੱਕੇ ਟੁੱਟੇ ਵਾਪਸ ਆਏ ਤੇ ਸੋ ਗਏ। ਧੰਨਵਾਦ ਜੀ। ਬਾਕੀ ਕੱਲ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਨੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।